ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਐਲਾਨ ਕੀਤਾ ਗਿਆ ਸੀ ਕਿ ਸਾਰੀਆਂ ਹੀ ਪੰਜਾਬ ਦੀਆਂ ਸਰਕਾਰੀ ਅਤੇ ਗੈਰ ਸਰਕਾਰੀ ਵਪਾਰਕ ਸੰਸਥਾਵਾਂ ਦੇ ਹੋਰਡਿੰਗ ਬੋਰਡ ਪੰਜਾਬੀ ਭਾਸ਼ਾ ਦੇ ਵਿੱਚ ਕੀਤੇ ਜਾਣ, ਤਾਂ ਕਿ ਸਾਡੇ ਆਉਣ ਵਾਲੇ ਭਵਿੱਖ ਦੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਦੇ ਨਾਲ ਜੋੜਿਆ ਜਾ ਸਕੇ। ਪਰ ਦੂਜੇ ਪਾਸੇ ਕੱਲ ਪੰਜਾਬੀ ਮਾਂ ਬੋਲੀ ਦਿਵਸ ਹੋਣ ਦੇ ਬਾਵਜੂਦ ਵੀ ਪੰਜਾਬੀ ਦੀ ਬਜਾਏ ਕਈ ਸ਼ਹਿਰਾਂ ਦੇ ਵਿੱਚ ਹੋਰਡਿੰਗ ਬੋਰਡ ਅੰਗਰੇਜ਼ੀ ਅਤੇ ਹਿੰਦੀ ਦੇ ਵਿੱਚ ਦੇਖਣ ਨੂੰ ਮਿਲੇ। ਅਜਿਹੀ ਸਥਿਤੀ ਦੇ ਵਿੱਚ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪਿਛਲੇ ਵਾਰ ਕਰੋਨਾ ਤੋਂ ਬਾਅਦ ਮਹਿੰਗਾਈ ਬਹੁਤ ਵੱਧ ਗਈ ਹੈ, ਜੇਕਰ ਉਹ ਆਪਣੇ ਬੋਰਡ ਬਦਲਵਾਉਂਦੇ ਨੇ ਤਾਂ ਉਸ ਦਾ ਖਰਚਾ ਤਕਰੀਬਨ ਦੋ ਤੋਂ ਤਿੰਨ ਹਜ਼ਾਰ ਰੁਪਇਆ ਆਉਂਦਾ ਏ, ਜਿਸ ਦੇ ਲਈ ਉਹ ਸਮਰੱਥ ਨਹੀਂ। ਪਰ ਜੇਕਰ ਸਰਕਾਰ ਆਪਣੇ ਵੱਲੋਂ ਪੇਂਟਰ ਭੇਜ ਕੇ ਉਹਨਾਂ ਦੇ ਬੋਰਡ ਰੰਗ ਕਰਵਾ ਸਕਦੀ ਹੈ ਤਾਂ ਉਹ ਇਸ ਦੇ ਲਈ ਤਿਆਰ ਨੇ।
ਤੱਕ ਕੀ ਹੋਵੇਗਾ?
ਸਰ, ਗੱਲ ਇੱਦਾਂ ਹੈ ਵੀ ਸਰਕਾਰਾਂ ਐਲਾਨ ਤੇ ਬਹੁਤ ਕਰਦੀਆਂ। ਸਰਕਾਰਾਂ ਦੇ ਵਿੱਚ ਇੰਨੇ ਇੰਨੇ ਦਿਮਾਗਾਂ ਵਾਲੇ ਬੰਦੇ, ਆਈ ਪੀ ਐਸ, ਇੰਨੇ ਇੰਨੇ ਵੱਡੇ ਵੱਡੇ ਅਧਿਕਾਰੀ ਬਣੇ ਦੇ ਨੇ, ਬੈਠੇ ਦੇ ਨੇ, ਉਹ ਸੋਚਦੇ ਨਹੀਂ ਹੈ ਵੀ ਜਨਤਾ ਦੀ ਪੋਜੀਸ਼ਨ ਜਿਹੜੀ ਹੈ ਕੀ ਹੈ। ਮਾਰਕੀਟ ਕਰੋਨਾ ਤੋਂ ਬਾਅਦ ਇੰਨੀ ਕੁ ਸਲੰਪ ਮਾਰਕੀਟ ਹੈ, ਕਿਸੇ ਵੀ ਦੁਕਾਨਦਾਰ ਦੀ ਹਿੰਮਤ ਨਹੀਂ ਪੈਂਦੀ ਵੀ ਉਹ ਆਪਣੇ ਬੋਰਡਾਂ ਨੂੰ ਟੱਚ ਕਰਨ, ਕਿਉਂਕਿ ਕੋਈ ਵੀ ਛੋਟੇ ਤੋਂ ਛੋਟਾ ਬੋਰਡ ਵੀ ਬਣਾਉਣ ਵਾਸਤੇ ਦੋ ਢਾਈ ਹਜ਼ਾਰ ਰੁਪਏ ਦਾ ਖਰਚਾ ਹੈ। ਉਹ ਦੁਕਾਨਦਾਰ ਜਿਹੜੇ ਹੈ ਉਹ ਇੰਨਾ ਅਫੋਰਡ ਨਹੀਂ ਕਰ ਸਕਦੇ। ਕਈ ਦੁਕਾਨਾਂ ਦੇ ਤਾਂ ਲੱਖ ਲੱਖ ਰੁਪਏ ਦਾ ਬੋਰਡ ਲੱਗੇ ਦਾ ਹੈ, ਉਹ ਅਫੋਰਡ ਨਹੀਂ ਕਰ ਸਕਦੇ। ਅਸੀਂ ਇਹਦੇ ਵਿੱਚ ਸੋ ਬੜੇ ਖੁਸ਼ ਹਾਂ ਵੀ ਗੌਰਮੈਂਟ ਦੁਕਾਨਦਾਰਾਂ ਨੂੰ, ਬਿਜ਼ਨਸਮੈਨਾਂ ਨੂੰ ਥੋੜ੍ਹਾ ਟਾਈਮ ਹੋਰ ਦੇਵੇ। ਉਸ ਦੇ ਬਾਅਦ ਅਗਰ ਨਹੀਂ ਲਗਾਉਂਦੇ ਤੇ ਤੁਸੀਂ ਦੁਕਾਨਦਾਰਾਂ ਦਾ ਆਪਣੇ ਪੇਂਟਰ ਭੇਜੋ, ਜੋ ਲਿਖਾਉਣਾ ਸਾਡੀ ਦੁਕਾਨ 'ਤੇ ਲਿਖਾ ਦਿਓ, ਕਿਉਂਕਿ ਸਾਨੂੰ ਤਾਂ ਸਰਕਾਰ ਕੋਲੋਂ ਕੋਈ ਮਦਦ ਨਹੀਂ ਹੈ, ਦੁਕਾਨਦਾਰਾਂ ਤੋਂ ਕੋਈ ਮਦਦ ਨਹੀਂ ਸਰਕਾਰ ਦੀ। ਸਾਰੇ ਕੰਮ ਜਿਹੜੇ ਨੇ, ਦੇਖੋ, ਬੱਤੀ ਫ੍ਰੀ ਕਰਨ ਦੇ ਬਾਵਜੂਦ ਵੀ ਦੁਕਾਨਾਂ ਦੀ ਇਹ ਬਿਜਲੀ ਦੇ ਰੇਟ ਆਪਣੇ ਬਿੱਲ ਜ਼ਿਆਦਾ ਆਏ ਕਰਦੇ ਆ। ਜਿਹੜੇ ਵੀ ਕੋਈ ਫ੍ਰੀ ਚੀਜ਼ ਦਿੰਦੇ ਆ, ਉਹ ਦੁਕਾਨਦਾਰ 'ਤੇ ਪੈ ਜਾਂਦੇ ਆ। ਇਸ ਕਰਕੇ ਸਾਡੀ ਸਰਕਾਰ ਅੱਗੇ ਬੇਨਤੀ ਹੈ ਵੀ ਤੁਸੀਂ ਜਿਹੜੇ ਬੋਰਡ ਜਿਹੜੇ ਪੰਜਾਬੀ 'ਚ ਪੂਰੇ ਪੰਜਾਬ 'ਚ ਲਿਖਣ ਦੇ ਹੁਕਮ ਦਿੱਤਾ ਸੀ, ਸਾਡਾ ਜਿਹੜਾ ਇਲਾਕਾ ਜਿਹੜਾ ਹੈ ਉਹ ਹਿੰਦੀ ਬਹੁਲ ਹੈ, ਸਾਡੇ ਲੋਕੀ ਸਾਰੇ ਹਿੰਦੀ ਪੜ੍ਹਦੇ ਨੇ। ਤੁਸੀਂ ਪੰਜਾਬੀ ਦੇ ਬੋਰਡ ਕਹਿਣ ਦੇ ਹੋ, ਕਿਉਂਕਿ ਇੱਥੇ ਦੇ ਲੋਕਾਂ ਨੂੰ ਪੰਜਾਬੀ ਆਉਂਦੀ ਨਹੀਂ, ਸਾਨੂੰ ਦੁਕਾਨਦਾਰਾਂ ਸਾਨੂੰ ਵੀ ਪੰਜਾਬੀ ਦਾ ਨਹੀਂ ਪਤਾ, ਅਸੀਂ ਪੰਜਾਬੀ ਦੇ ਬੋਰਡ ਕਿੱਦਾਂ ਲਿਖਾਈਏ? ਤੁਸੀਂ ਜਿੱਥੇ ਪੰਜਾਬੀ ਬਹੁਲ ਹੈ ਉੱਥੇ ਤੁਸੀਂ ਬੋਰਡ ਲਗਾਓ, ਤੁਹਾਡਾ ਸਰਕਾਰੀ ਸਕੂਲ ਹੈ ਉੱਥੇ ਬੋਰਡ ਲਗਾਓ, ਤੁਸੀਂ ਮਤਲਬ ਕਿ ਜਿਹੜਾ ਸਰਕਾਰੀ ਦਫ਼ਤਰ ਉੱਥੇ ਪੰਜਾਬੀ ਲਗਾਓ। ਆਪਣੇ ਕੰਮ ਤੇ ਤੁਸੀਂ ਇੰਗਲਿਸ਼ ਕਰੇ ਕਰਦੇ ਹੋ ਅਤੇ ਦੁਕਾਨਦਾਰਾਂ 'ਤੇ ਤੁਹਾਡਾ ਕੀ ਜ਼ੋਰ ਹੈ? ਨਾ ਤੁਸੀਂ ਦੁਕਾਨਦਾਰਾਂ ਨੂੰ ਕੋਈ ਮਾਲ ਪਾ ਕੇ ਦਿੱਤਾ, ਨਾ ਕੋਈ ਦੁਕਾਨਦਾਰ ਦੁਕਾਨਦਾਰ ਨੂੰ ਦੁਕਾਨ ਮੁੱਲ ਲੈ ਕੇ ਦਿੱਤੀ ਦੀ ਹੈ। ਠੀਕ ਹੈ, ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਮਗਰ ਅਗਰ ਜੇ ਤੁਸੀਂ ਜ਼ਰੂਰੀ ਲਿਖਾਉਣਾ ਹੈ ਤੇ ਸਾਡੀ ਤੁਹਾਡੇ ਅੱਗੇ ਬੇਨਤੀ ਹੈ ਵੀ ਤੁਸੀਂ ਆਪਣੇ ਪੇਂਟਰ ਭੇਜੋ ਤੇ ਉਹ ਲਿਖਾ ਦਿਓ।
ਜਿਹੜਾ ਆ ਭਾਸ਼ਾ ਦਿਵਸ ਮਨਾਇਆ ਜਾ ਰਿਹਾ, ਪੰਜਾਬ ਸਰਕਾਰ ਵੱਲੋਂ ਜਿਹੜਾ ਵੀਹ ਤਰੀਕ ਤੱਕ ਸਾਰੇ ਹੋਰਡਿੰਗ ਪੰਜਾਬੀ ਦੇ ਵਿੱਚ ਕਰਨ ਦੇ ਹੁਕਮ ਜਾਰੀ ਕੀਤੇ ਗਏ ਸੀ, ਪਰ ਦੇਖਣ ਦੇ ਵਿੱਚ ਆਇਆ ਸ਼ਹਿਰ ਦੇ ਵਿੱਚ ਦੁਕਾਨਦਾਰਾਂ ਵੱਲੋਂ ਜਿਹੜੇ ਹੋਰਡਿੰਗ ਬਿਲਕੁਲ ਨਹੀਂ ਚੇਂਜ ਕੀਤੇ ਗਏ, ਉੱਦਾਂ ਦੇ ਉੱਦਾਂ ਹੀ।
ਅ, ਸਭ ਤੋਂ ਪਹਿਲਾਂ ਤੇ ਮੈਂ ਦਿਲ ਦੀਆਂ ਗਹਿਰਾਈਆਂ ਨੂੰ ਸਮੁੱਚੀ ਪ੍ਰੈਸ ਦੀ ਟੀਮ ਨੂੰ ਜਿਹੜਾ ਹੈ ਉਹ ਅ, ਧੰਨਵਾਦ ਕਰਦਾ ਹਾਂ, ਸ਼ੁਕਰੀਆ ਕਰਦਾ ਹਾਂ ਔਰ ਜੀ ਆਇਆਂ ਕਹਿੰਦਾ ਹਾਂ। ਔਰ ਅੱਜ ਦੇ ਇਸ ਪਾਕ ਪਵਿੱਤਰ ਦਿਹਾੜੇ ਦੇ ਉੱਤੇ ਅ, ਸਮੂਹ ਪੰਜਾਬੀਆਂ ਨੂੰ ਜਿਹੜਾ ਹੈ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਜਿਹੜਾ ਹੈ ਉਹ ਮੁਬਾਰਕਬਾਦ ਕਹਿੰਦਾ ਹਾਂ। ਤੇ ਇਸ ਦੇ ਨਾਲ ਹੀ ਜਿਹੜਾ ਪ੍ਰਸ਼ਨ ਤੁਹਾਡਾ ਹੈ ਕਿ ਸਾਡੇ ਮੁੱਖ ਮੰਤਰੀ ਦਾ ਐਲਾਨ ਸੀ ਕਿ ਇੱਕੀ ਫਰਵਰੀ ਤੱਕ ਜਿਹੜਾ ਹੈ ਉਹ ਅ, ਜਿਹੜੇ ਬੋਰਡ ਨੇ ਉਹ ਪੰਜਾਬੀ ਦੇ ਵਿੱਚ ਕੀਤੇ ਜਾਣ, ਉਹਨਾਂ ਦੇ ਲਈ ਅਸੀਂ ਯਤਨਸ਼ੀਲ ਹਾਂ ਔਰ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਨ੍ਹਾਂ ਨੇ ਇਹ ਬੋਰਡ ਜਿਹੜੇ ਨੇ ਕਰ ਲਏ ਨੇ। ਜਿਹੜੇ ਅ, ਅਜੇ ਤੱਕ ਨਹੀਂ ਹੋਏ, ਉਹ ਅਸੀਂ ਅੱਜ ਤੋਂ ਬਾਅਦ ਫਿਰ ਜਿਹੜਾ ਹੈ ਉਹ ਵਿਜ਼ਿਟ ਕਰਾਂਗੇ ਔਰ ਜਿਹੜਾ ਹੈ ਲੋਕਾਂ ਨੂੰ ਅਸੀਂ ਪੂਰੀ ਤਰ੍ਹਾਂ ਦੇ ਨਾਲ ਜਾਗਰੂਕ ਕਰ ਰਹੇ ਹਾਂ। ਔਰ ਮੈਨੂੰ ਵਾਰ-ਵਾਰ ਜਿਹੜੇ ਨੇ ਉਹ ਸਾਡੇ ਅ, ਦੁਕਾਨਦਾਰਾਂ ਦੇ ਔਰ ਉਹਨਾਂ ਦੇ ਸਾਡੇ ਕੋਲੋਂ ਉਹ ਜਿਹੜਾ ਹੈ ਉਹ ਪੁੱਛ ਰਹੇ ਨੇ ਕਿਸ ਤਰ੍ਹਾਂ ਦੇ ਨਾਲ ਕਰਨੇ ਨੇ ਔਰ ਕੀਤੇ ਜਾ ਰਹੇ ਨੇ। ਉਮੀਦ ਹੈ ਕਿ ਜਿਹੜਾ ਹੈ ਇਹ ਸਭ ਇਹ ਕੰਮ ਜਿਹੜਾ ਹੈ ਬਹੁਤ ਜਲਦੀ ਜਿਹੜਾ ਹੈ ਨੇਪਰੇ ਚੜ੍ਹ ਜਾਵੇ।
Live Tej channel ਦੇ ਲਈ ਕਮਲ ਰੰਧਾਵਾ ਦੀ ਵਿਸ਼ੇਸ਼ ਰਿਪੋਰਟ।